ਕਿ ਮੈਨੂੰ ਤਾਂ ਮਾਣ ਮਾਣ ਵੀ ਹੈ ਕਿ ਬਰਨਾਲਾ ਜ਼ਿਲ੍ਹਾ ਬਣਾਉਣ ਵੇਲੇ ਮੈਂ ਉਸ ਕਮੇਟੀ ਜ਼ਿਲ੍ਹੇ ਬਣਾਉਣ ਵਾਲੀ ਦੀ ਚੇਅਰਪਰਸਨ ਸੀ ਔਰ ਸਾਰਿਆਂ ਥਾਵਾਂ ਤੇ ਇਹ ਸੀ ਕਿ ਸਰਕਾਰ ਤੇ ਭਾਰ ਬਹੁਤ ਹੈ, ਜ਼ਿਲ੍ਹੇ ਬਣਾਉਣ ਦੀ ਡਿਮਾਂਡ ਬਹੁਤ ਲੋਕ ਆ ਰਹੀ ਸੀ ਪੰਜਾਬ 'ਚੋਂ, ਪਰ ਮੈਂ ਉਹਦੇ ਬਾਵਜੂਦ ਰੋਕ ਕੇ ਕਾਂਗਰਸ ਪਾਰਟੀ ਨੂੰ ਮੈਂ ਜ਼ਿਲ੍ਹਾ ਬਰਨਾਲਾ ਬਣਾ ਕੇ ਦਿੱਤਾ। ਇਹ ਤਾਂ ਇੱਕ ਮੇਲਾ ਬਣਿਆ ਹੋਇਆ ਹੈ ਜਿਹੜਾ ਜਿੱਤ ਦਾ ਜਸ਼ਨ ਮਨਾਉਣ ਵਾਲਾ ਮੇਲਾ ਲੱਗਦਾ ਹੈ। ਇੱਥੋਂ ਨਜ਼ਰ ਆਉਂਦਾ ਕਿ ਬਰਨਾਲੇ ਦੇ ਸਾਰੇ ਵੋਟਰਾਂ ਨੇ, ਲੋਕਾਂ ਨੇ ਮਨ ਬਣਾ ਲਿਆ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਅਸੀਂ ਜਦ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਣਾ ਹੈ।
ਪੰਜਾਬ ਚ ਹੋ ਰਹੀਆਂ ਚਾਰ ਜ਼ਿਮਨੀ ਚੋਣਾਂ ਦੇ ਲਈ ਅੱਜ ਆਖਰੀ ਪ੍ਰਚਾਰ ਦਾ ਦਿਨ ਹੈ। ਬਰਨਾਲੇ ਦੇ ਅੰਦਰ ਇਸ ਸਮੇਂ ਮੌਜੂਦ ਆ, ਕਾਂਗਰਸ ਪਾਰਟੀ ਆਖਰੀ ਹੰਭਲਾ ਮਾਰ ਰਹੀ ਹੈ। ਬਰਨਾਲਾ ਸ਼ਹਿਰ ਦੇ ਵਿੱਚ ਕਾਂਗਰਸ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ। ਇਸ ਸਮੇਂ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੀਬੀ rajinderkaurbhattal ਸਾਡੇ ਨਾਲ ਨੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਆਖਿਰਕਾਰ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਹੜੀਆਂ ਚੁਣੌਤੀਆਂ ਨੇ ਤੇ ਕਿਹੜੇ ਵਾਅਦੇ ਜਿਹੜੇ ਨੇ ਉਹ ਕਰ ਰਹੇ ਨੇ। ਇਸ ਸਮੇਂ ਨਾਲ ਬੀਬੀ ਜੀ ਮੌਜੂਦ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ, ਕੀ ਲੱਗ ਰਿਹਾ ਅੱਜ ਦਾ ਮਾਹੌਲ ਦੇਖ ਕੇ?
ਇਹ ਤਾਂ ਇੱਕ ਮੇਲਾ ਬਣਿਆ ਹੋਇਆ ਹੈ ਜਿਹੜਾ ਜਿੱਤ ਦਾ ਜਸ਼ਨ ਮਨਾਉਣ ਵਾਲਾ ਮੇਲਾ ਲੱਗਦਾ ਹੈ। ਇੱਥੋਂ ਨਜ਼ਰ ਆਉਂਦਾ ਕਿ ਬਰਨਾਲੇ ਦੇ ਸਾਰੇ ਵੋਟਰਾਂ ਨੇ, ਲੋਕਾਂ ਨੇ ਮਨ ਬਣਾ ਲਿਆ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਅਸੀਂ ਜਦ ਬਹੁਤ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਣਾ ਹੈ। ਇਕੱਲਾ ਇੱਥੋਂ ਦਾ ਬਰਨਾਲੇ ਦਾ ਨਹੀਂ, ਸਾਡੀਆਂ ਤਿੰਨੇ ਚਾਰੇ ਸੀਟਾਂ ਕਾਂਗਰਸ ਦੀਆਂ ਪੰਜਾਬ ਦੇ ਵਿੱਚੋਂ ਬਾਈ ਇਲੈਕਸ਼ਨਾਂ 'ਚ ਸਰਕਾਰ ਨੂੰ ਸਬਕ ਸਿਖਾਉਣ ਵਾਸਤੇ ਪੰਜਾਬ ਦੀ ਨੂੰ ਤੇ ਦਿੱਲੀ ਦੀ ਨੂੰ ਲੋਕ ਤਿਆਰ ਬੈਠੇ ਆ ਔਰ ਲੋਕ ਕਾਂਗਰਸ ਪਾਰਟੀ ਜਿਤਾਉਣਗੇ।
ਬੀਬੀ, ਇਹ ਤੁਹਾਡਾ ਵੀ ਗੜ੍ਹ ਰਿਹਾ, ਤੁਸੀਂ ਇਸ ਹਲਕੇ ਤੋਂ ਐਮਐਲਏ ਵੀ ਰਹੇ ਹੋ, ਬਹੁਤ ਵੱਡਾ ਹਿੱਸਾ ਤੁਹਾਡੇ ਹਲਕੇ ਦਾ ਇੱਥੇ ਆ ਰਿਹਾ ਹੈ। ਕਿਵੇਂ ਦੇਖਦੇ ਹੋ ਤੁਸੀਂ, ਕਾਫੀ ਕਵੇਲੇ ਐਕਟਿਵ ਹੋਏ ਲੱਗਦੇ ਹੋ?
ਨਹੀਂ, ਮੇਰਾ ਬੇਟਾ ਪਹਿਲੇ ਦਿਨ ਤੋਂ ਇੱਥੇ ਐਕਟਿਵ ਸੀ, ਪਿੰਡਾਂ ਦੀਆਂ ਜ਼ਿੰਮੇਵਾਰੀਆਂ ਸਾਂਭੀਆਂ ਮੇਰੇ ਬੇਟੇ ਰਾਹੁਲਿੰਦਰ ਸਿੱਧੂ ਨੇ ਔਰ ਇਹਨਾਂ ਸਾਰਿਆਂ ਨੇ, ਕਾਲੇ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਲਾਸਟ ਡੇ ਦੋ ਦਿਨ ਮੰਗੇ ਸੀ ਮੈਨੂੰ ਕਿ ਸਾਰੀ ਸੀਨੀਅਰ ਲੀਡਰਸ਼ਿਪ ਨੂੰ ਅਸੀਂ ਪਹਿਲਾਂ ਕੋਈ ਨੁੱਕੜ ਮੀਟਿੰਗਾਂ ਕਰ ਲਈਏ, ਆਰਗੇਨਾਈਜ਼ ਕਰ ਲਈਏ, ਡੋਰ ਟੂ ਡੋਰ ਕਰ ਲਈਏ, ਲਾਸਟ ਦੋ ਦਿਨ ਦਿਓ, ਤੇ ਅਸੀਂ ਉਸ ਤਰ੍ਹਾਂ ਸਾਰੇ ਅੱਜ ਆਏ ਹਾਂ।
ਬੀਬੀ ਜੀ, ਅਫਵਾਹਾਂ ਵੀ ਉੱਡੀਆਂ, ਦੋ ਤਿੰਨ ਖਬਰਾਂ ਵੀ ਪ੍ਰਕਾਸ਼ਿਤ ਹੋਈਆਂ ਕਿ ਤੁਸੀਂ ਦੂਰੀ ਬਣਾਈ ਆ ਜਾਂ ਕਾਂਗਰਸ ਦੇ ਵਿੱਚ ਬਰਨਾਲਾ ਸੀਟ ਨੂੰ ਲੈ ਕੇ ਤੇ ਤੁਹਾਡੇ ਬਾਰੇ ਠੀਕ ਚੀਜ਼ਾਂ ਨਹੀਂ ਚੱਲ ਰਹੀਆਂ, ਉਹਦਾ ਪ੍ਰਤੀਕਰਮ ਵੀ ਆਇਆ, ਪਰ ਓਵਰਆਲ ਕਹਾਣੀ ਕੀ ਸੀ ਇਹ ਸਾਰੇ ਕਾਸੇ ਦੇ ਵਿੱਚ?
ਬਿਲਕੁਲ ਸਾਡੇ ਟੱਬਰ ਨੇ ਕਦੇ ਸਿੱਖਿਆ ਹੀ ਨਹੀਂ, ਜਿਹੜੀ ਪਾਰਟੀ 'ਚ ਅਸੀਂ ਖੜ੍ਹੇ ਹਾਂ ਸਾਡੇ ਤੇ ਕੋਈ ਪਾਬੰਦੀ ਸੀ, ਜਿਹੜੀ ਮਰਜ਼ੀ ਲੋਕ ਪਾਰਟੀਆਂ ਬਦਲ ਕੇ ਵਗ ਜਾਂਦੇ, ਪਰ ਅਸੀਂ ਕਾਂਗਰਸ ਨਾਲ ਖੜ੍ਹੇ ਹਾਂ ਤੇ ਕਾਂਗਰਸ ਲਈ ਮਦਦ ਕਰ ਰਹੇ ਹਾਂ। ਲੋਕਾਂ ਦੀਆਂ ਕਹਾਣੀਆਂ ਤਾਂ ਆਪੋ ਆਪਣਾ ਮੂੰਹ, ਜਿੰਨੇ ਮੂੰਹ ਉਨੀਆਂ ਗੱਲਾਂ ਹੁੰਦੀਆਂ। ਇਸ ਕਰਕੇ ਮੈਨੂੰ ਤਾਂ ਮਾਣ ਮਾਣ ਵੀ ਹੈ ਕਿ ਬਰਨਾਲਾ ਜ਼ਿਲ੍ਹਾ ਬਣਾਉਣ ਵੇਲੇ ਮੈਂ ਉਸ ਕਮੇਟੀ ਜ਼ਿਲ੍ਹੇ ਬਣਾਉਣ ਵਾਲੀ ਦੀ ਚੇਅਰਪਰਸਨ ਸੀ ਔਰ ਸਾਰਿਆਂ ਥਾਵਾਂ ਤੇ ਇਹ ਸੀ ਕਿ ਸਰਕਾਰ ਤੇ ਭਾਰ ਬਹੁਤ ਹੈ, ਜ਼ਿਲ੍ਹੇ ਬਣਾਉਣ ਦੀ ਡਿਮਾਂਡ ਬਹੁਤ ਲੋਕ ਆ ਰਹੀ ਸੀ ਪੰਜਾਬ 'ਚੋਂ, ਪਰ ਮੈਂ ਉਹਦੇ ਬਾਵਜੂਦ ਰੋਕ ਕੇ ਕਾਂਗਰਸ ਪਾਰਟੀ ਨੂੰ ਮੈਂ ਜ਼ਿਲ੍ਹਾ ਬਰਨਾਲਾ ਬਣਾ ਕੇ ਦਿੱਤਾ, ਕਿਉਂਕਿ ਇੱਥੋਂ ਦੇ ਲੋਕਾਂ ਨੇ ਸਾਡੇ ਕਾਂਗਰਸ ਪਾਰਟੀ ਦੀ ਧਨੌਲਾ ਸੀ।
ਕਿ ਕੇਵਲ ਢਿੱਲੋਂ ਕਹਿੰਦੇ ਕਿ ਜ਼ਿਲ੍ਹਾ ਤਾਂ ਮੈਂ ਬਣਵਾ ਕੇ ਲੈ ਕੇ ਆਇਆ ਤੇ ਮੇਰਾ ਹੱਕ ਬਣਦਾ ਅੱਜ।
ਦੇਖੋ, ਕੇਵਲ ਢਿੱਲੋਂ ਜਾਂ ਉਸ ਵਕਤ ਕਾਂਗਰਸ ਸੀ, ਅਸੀਂ ਹਰ ਕਾਂਗਰਸੀ ਨੂੰ ਕਹਿੰਦੇ ਸੀ ਕਿ ਜਿਹੜੇ ਵੀ ਕਾਂਗਰਸ ਦਾ ਵਰਕਰ ਉਹ ਮਾਣ ਦਾ ਲਓ, ਕ੍ਰੈਡਿਟ ਲਓ, ਲੇਕਿਨ ਚੇਅਰਪਰਸਨ ਕੌਣ ਸੀ? ਉਹ ਤਾਂ ਮੈਂ ਸੀ।
ਕੇਵਲ ਢਿੱਲੋਂ ਤਾਂ ਨਹੀਂ ਸੀ ਨਾ ਚੇਅਰਮੈਨ? ਔਰ ਉਸ ਵਕਤ ਦੇ ਮੁੱਖ ਮੰਤਰੀ ਕੇਵਲ ਕੈਪਟਨ ਸਾਹਿਬ ਕਹਿੰਦੇ ਸੀ, ਇਹ ਨਾ ਪਟਾਰਾ ਬਾਕਸ ਖੋਲ੍ਹ ਲਿਓ, ਇਹਦੇ ਨਾਲ ਫਿਰ ਜ਼ਿਆਦਾ ਡਿਮਾਂਡ ਵਧੂ। ਮੈਂ ਉਸ ਬ- ਰੋਕ ਦੇ ਬਾਵਜੂਦ ਮੁੱਖ ਮੰਤਰੀ ਜੀ ਦੇ ਜ਼ਿਲ੍ਹਾ ਬਣਾਇਆ। ਕ੍ਰੈਡਿਟ ਕੇਵਲ ਢਿੱਲੋਂ ਵੀ ਲਈ ਜਾਂਦਾ, ਦੂਜੇ ਵੀ ਲਈ, ਜੋ ਮਰਜ਼ੀ, ਸਾਰੀ ਕਾਂਗਰਸ, ਕੱਲਾ ਕੱਲਾ ਕਾਂਗਰਸਮੈਨ ਕਹਿ ਸਕਦਾ ਸੀ ਕਿ ਮੈਂ ਜ਼ਿਲ੍ਹਾ ਬਣਾਇਆ ਹੈ, ਪਰ ਅੱਜ ਕੇਵਲ ਕਾਂਗਰਸ ਚੋਂ ਬਾਹਰ ਚ- ਚਲੇ ਗਏ, ਛੱਡੇ ਗਏ ਨੇ ਤੇ ਉਹਨਾਂ ਦਾ ਕਾਂਗਰਸ ਵਾਸਤੇ, ਇਸ ਜ਼ਿਲ੍ਹਾ ਬਣਾਉਣ ਵਾਸਤੇ ਕੋਈ ਹੱਥ ਨਹੀਂ।
ਭਗਵੰਤ ਮਾਨ ਕਹਿੰਦੇ ਨੇ ਕਿ ਕਾਂਗਰਸ ਦੇ ਅੰਦਰ ਇਹ ਚੀਜ਼ ਹੈ ਕਿ ਕਿਸੇ ਨੂੰ ਹਰਾਉਣਾ ਜਿਤਾਉਣਾ, ਉਮੀਦਵਾਰ ਕੋਈ ਹੁੰਦਾ, ਕੋਈ ਕਿਸੇ ਨੂੰ ਜਿਤਾਉਂਦਾ ਹੈ। ਅੱਜ ਉਹਨਾਂ ਦੀ ਆਪਣੀ ਪਾਰਟੀ ਦੋ ਫਾੜ ਹੋਈ ਦਿਖਦੀ ਹੈ ਇਸ ਸੀਟ ਤੇ।
ਇਹੀ ਗੱਲ ਸਾਰੇ ਲੋਕ ਕਹਿੰਦੇ ਆ ਕਿ ਸ਼ਾਇਦ ਇੱਕ ਤਾਂ ਉਮੀਦਵਾਰ ਹੈ ਭਗਵੰਤ ਮਾਨ ਦਾ, ਆਪ ਦੇ ਵਿੱਚੋਂ ਦੋ ਉਮੀਦਵਾਰ ਖੜੇ ਨੇ, ਇੱਕ ਕੇਜਰੀਵਾਲ ਦਾ ਹੈ। ਦਿੱਲੀ ਵਰਸਸ ਪੰਜਾਬ ਆਪ ਦੇ ਵਿੱਚ ਹੀ ਬਣੀ ਪਈ ਹੈ, ਇਸ ਕਰਕੇ ਲੋਕ ਸ਼ਸ਼ੋ ਪੰਜ ਪਏ ਹੈ। ਸਾਨੂੰ ਵੀ ਇਹਦਾ ਫਾਇਦਾ ਹੋਣਾ ਹੈ।
ਅ, ਤਾਂ ਸਾਡੇ ਨਾਲ ਬੀਬੀ rajinderkaurbhattal ਹੋਣੀ ਸਨ, ਉਹਨਾਂ ਤੋਂ ਜਾਣਿਆ ਕਿ ਆਖਿਰਕਾਰ ਮਾਹੌਲ ਕੀ ਹੈ ਇਸ ਸਮੇਂ। ਅ, ਕੁੱਲ ਮਿਲਾ ਕੇ ਦੇਖਿਆ ਜਾਵੇ ਕਾਂਗਰਸ ਦੇ ਅ, ਅ, ਪ- ਪ੍ਰਚਾਰ ਹੈ ਜਿਹੜਾ ਸਿਖਰ ਤੇ ਹੈ।